ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਇੱਕ ਕਜੇਲੀਆ ਪਨਾਟਾ ਦੇ ਬਾਰੇ ਗੱਲ ਕੀਤੀ ਸੀਗੀ। ਇਹਨੂੰ ਝਾੜ ਫਨੂਸ ਵੀ ਕਹਿ ਦਿੰਦੇ ਆ, ਬਾਲਮ ਖੀਰਾ ਵੀ ਬੋਲ ਦਿੰਦੇ ਆ ਤੇ ਸੌਸੇਜ ਟਰੀ ਬੋਲ ਦਿੰਦੇ ਆ। ਇਹ ਜਿਹੜਾ ਰੁੱਖ ਹੈਗਾ, ਇਹ ਮੋਹਾਲੀ ਵਿੱਚ, ਚੰਡੀਗੜ੍ਹ ਵਿੱਚ ਲੱਗਿਆ ਕਾਫੀ ਵੱਡੀ ਤਾਦਾਦ 'ਚ। ਇਹ ਰਿਪੋਰਟਾਂ ਕਈ ਕਹਿੰਦੇ ਸੀ ਵੀ ਇਸ ਜਦੋਂ ਇਹਦੇ ਫਲ ਲੱਗਦੇ ਹੈਗੇ ਆ, ਵੱਡੇ ਫਲ ਲੱਗਦੇ ਆ, ਬੱਲਮ ਖੀਰੇ ਲੱਗਦੇ ਆ, ਉਹ ਗੱਡੀਆਂ ਤੇ ਗਿਰਦੇ ਆ, ਸਾਈਕਲ ਚਲਾਉਣ ਵਾਲੇ ਤੇ ਗਿਰਦੇ ਆ ਤੇ ਨੁਕਸਾਨ ਪਹੁੰਚਾਉਂਦੇ ਆ। ਤੇ ਗੱਲ ਇਸ ਤਰ੍ਹਾਂ, ਅਫਰੀਕਾ ਦੇ ਜੰਗਲਾਂ ਦਾ ਇਹ ਰੁੱਖ ਹੈਗਾ। ਤਾਂ ਉਦੋਂ ਬਾਅਦ 'ਚ ਇਹ ਜਿਹੜੇ ਇਹਨੂੰ ਖੁੱਲ੍ਹੀਆਂ ਸੜਕਾਂ ਤੇ ਲਾਉਣਾ ਚਾਹੀਦਾ, ਜਿਵੇਂ ਹਾਈਵੇ ਤੇ ਲਾ ਸਕਦੇ ਹਾਂ, ਖੁੱਲ੍ਹੀਆਂ ਸੜਕਾਂ ਜਿੱਥੇ ਕੋਈ ਬਾਹਲਾ ਆਵਾਜਾਈ ਨਹੀਂ ਰਹੇ, ਇਹਨੂੰ ਖੁੱਲ੍ਹੀਆਂ ਸੜਕਾਂ ਤੇ ਜਾਂ ਜੰਗਲਾਂ 'ਚ ਲਾ ਸਕਦੇ ਹੈਗੇ ਆਪਾਂ। ਤੇ ਦੂਸਰੀ ਗੱਲ ਇੱਥੇ ਅੱਜ ਜਿਹੜੀ ਚਰਚਾ ਕਰਨੀ ਹੈ, ਇਹਦਾ ਬੀਜ ਦਿਖਾਉਣਾ ਚਾਹਾਂਗੇ। ਆਹ ਇਹਦਾ ਬੀਜ ਹੈਗਾ, ਕਾਲਾ ਬੀਜ ਆ। ਤਾਂ ਇਹਨੂੰ ਕੱਢਣਾ ਜਿਹੜਾ ਫਲਾਂ 'ਚੋਂ ਬਹੁਤ ਮੁਸ਼ਕਲ ਆ। ਸਾਡਾ ਮਤਲਬ ਇੱਕ ਬੰਦਾ ਲੱਗਦਾ ਇਹਨੂੰ ਕੱਢਣ ਵਾਸਤੇ, ਤਾਂ ਮਤਲਬ ਕਹਿੰਦਾ 250 ਗ੍ਰਾਮ ਹੀ ਜਿਹੜਾ ਇਹਦਾ ਬੀਜ ਇੱਕ ਫਲ 'ਚੋਂ ਕੱਢ ਸਕਦਾ ਹੈਗਾ। ਤੇ ਬਾਕੀ ਜਿਹੜਾ ਇਹਦਾ ਫਲ ਹੈਗਾ, ਆਯੁਰਵੈਦ ਦੇ ਵਿੱਚ ਕਿਡਨੀ ਦੀ ਪ੍ਰੋਬਲਮ ਨੂੰ ਦੂਰ ਕਰਨ ਵਾਸਤੇ ਜਿਹੜਾ ਫਲ ਦੂਰ ਹੈਲਪ ਕਰਦਾ ਤੇ ਡਾਈਜੈਸ਼ਨ 'ਚ ਵੀ ਇਹਦੇ ਕਈ ਨੁਸਖਿਆਂ ਵਿੱਚ ਵਰਤਿਆ ਜਾਂਦਾ ਆਯੁਰਵੈਦ ਦੇ ਵਿੱਚ। ਇਸ ਲਈ ਇਹ ਜਿਹੜਾ ਰੁੱਖ ਹੈਗਾ ਬੜਾ ਇੰਪੋਰਟੈਂਟ ਰੁੱਖ ਆ ਤੇ ਬੜਾ ਸੰਘਣੀ ਛਾਂ ਵਾਲਾ ਰੁੱਖ ਆ। ਤਾਂ ਇਸ ਨੂੰ ਤੁਸੀਂ ਖੁੱਲ੍ਹੇ ਇਲਾਕਿਆਂ 'ਚ ਲਾਓ, ਮਤਲਬ ਜੇ ਲਾਉਣਾ ਹੈਗਾ ਤਾਂ। ਬਾਕੀ ਦੱਸਣਾ ਚਾਹਾਂਗੇ, ਜਿਹੜੇ ਫੁੱਲ ਹੈਗੇ ਆ ਬਹੁਤ ਲੰਬੇ, ਮਤਲਬ ਇੱਕ ਜਿਵੇਂ ਰੱਸੀ ਰੱਸੀ ਵਾਂਗੂ ਲਟਕਦੇ ਆ ਤੇ ਚਾਕਲੇਟੀ ਕਲਰ ਦੇ ਹੁੰਦੇ ਆ ਤੇ ਐਂ ਲੱਗਦਾ ਜਿਵੇਂ ਰੁੱਖ ਨੂੰ ਝੂਮਰ ਲੱਗੇ ਹੋਣ, ਮਤਲਬ ਕਹਿੰਦਾ ਇਹ ਜ਼ਬਰਦਸਤ ਇਹਦੀ ਪਛਾਣ ਹੈਗੀ। ਉਸ ਤੋਂ ਹੀ ਫਿਰ ਝੂਮਰ ਵਾਂਗੂ ਹੀ ਮਤਲਬ ਕਹਿੰਦਾ ਵੱਡੇ ਫਲ ਲਮਕਦੇ ਆ ਇਹਦੇ, ਮਤਲਬ ਕਹਿੰਦਾ ਇਸ ਬਾਲਮ ਖੀਰੇ ਦੇ।